ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਖੇਤੀਬਾੜੀ ਬੈਂਕਾਂ ਵਿੱਚ ਪੋਸਟਾਂ ਆ ਚੁੱਕੀਆਂ ਨੇ। NABARD ਵੱਲੋਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਵਿੱਚ ਆਫਿਸ ਅਟੈਂਡੈਂਟ ਦੀਆਂ ਪੋਸਟਾਂ ਕੱਢੀਆਂ ਗਈਆਂ ਨੇ। ਕੌਣ-ਕੌਣ ਇਹਨਾਂ ਪੋਸਟਾਂ ਨੂੰ ਭਰ ਸਕਦਾ ਹੈ, ਕੀ ਉਮਰ ਹੱਦ ਰਹੂਗੀ, ਕਿੰਨੀਆਂ ਪੋਸਟਾਂ ਨੇ ਤੇ ਸੈਲਰੀ ਆਦਿ ਬਾਰੇ ਇਸ ਵੀਡੀਓ ਵਿੱਚ ਅੱਗੇ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਰਿਕੁਐਸਟ ਹੈ ਕਿ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ, ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ-ਸਮੇਂ ਤੇ ਮਿਲਦਾ ਰਹੇ। ਸੋ ਹੁਣ ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਹਾਂਜੀ ਦੋਸਤੋ, NABARD, National Bank for Agriculture and Rural Development ਵੱਲੋਂ ਆਫਿਸ ਅਟੈਂਡੈਂਟ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਗਰੁੱਪ ਸੀ ਦੀਆਂ ਪੋਸਟਾਂ ਨੇ ਜੀ। ਵੈਕੈਂਸੀ ਦੀ ਗੱਲ ਕਰੀਏ ਤਾਂ ਇੱਕ ਸੌ ਅੱਠ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਏਜ ਲਿਮਟ ਦੀ ਗੱਲ ਕਰੀਏ ਤਾਂ ਇੱਕ ਦਸ ਦੋ ਹਜ਼ਾਰ ਚੌਵੀ ਤੱਕ ਜਿਹੜੀ ਉਮਰ ਦੀ ਸੀਮਾ ਗੀ, ਉਹ ਅਠਾਰਾਂ ਤੋਂ ਲੈ ਕੇ ਤੀਹ ਸਾਲ ਹੋਣੀ ਚਾਹੀਦੀ ਹੈ ਜਨਰਲ ਕੈਟਾਗਰੀ ਦੀ। ਐਸਸੀ ਕੈਟਾਗਰੀ ਨੂੰ ਪੰਜ ਸਾਲ ਦੀ ਛੋਟ ਹੁੰਦੀ ਹੈ ਜੀ, ਤੇ ਬੀਸੀ ਕੈਟਾਗਰੀ ਜਾਂ ਓਬੀਸੀ ਕੈਟਾਗਰੀ ਨੂੰ ਤਿੰਨ ਸਾਲ ਦੀ ਛੋਟ ਹੈ, ਜਿਹੜੀ ਕਿ ਗਵਰਨਮੈਂਟ ਦੇ ਨਾਰਮਲ ਨੇ ਉਹਨਾਂ ਅਨੁਸਾਰ ਮਿਲ ਜਾਣੀ ਆ। ਮਿਨੀਮਮ ਐਜੂਕੇਸ਼ਨ, ਘੱਟ ਤੋਂ ਘੱਟ ਜਿਹੜੀ ਕਿ ਯੋਗਤਾ ਹੋਵੇ, ਉਹ ਦਸਵੀਂ ਪਾਸ ਹੋਣਾ ਚਾਹੀਦਾ ਜੀ। ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ ਦਸਵੀਂ ਪਾਸ ਹੋਣੀ ਚਾਹੀਦੀ ਆ। ਤੇ ਜਿਹੜੀ ਸੈਲਰੀ ਆ, ਉਹ ਤੁਹਾਨੂੰ ਦੱਸ ਦਈਏ ਕਿ ਪੈਂਤੀ ਹਜ਼ਾਰ ਰੁਪਏ ਇਹਨਾਂ ਜਿਹੜੀ ਕਿ ਪੋਸਟ ਦੀ ਸੈਲਰੀ ਆ, ਜਿਹੜੀ ਮਹੀਨਾਵਾਰ ਸੈਲਰੀ ਹੁੰਦੀ ਹੈ ਜੀ। ਅੱਗੇ ਐਪਲੀਕੇਸ਼ਨ ਦੀ ਰਜਿਸਟ੍ਰੇਸ਼ਨ ਦੀ ਗੱਲ ਕਰੀਏ ਤਾਂ ਦੋ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਹ ਪੋਸਟਾਂ ਭਰਨੀਆਂ ਸ਼ੁਰੂ ਹੋਣਗੀਆਂ ਜੀ, ਤੇ ਇੱਕੀ ਦਸ ਦੋ ਹਜ਼ਾਰ ਚੌਵੀ ਇਹਨਾਂ ਪੋਸਟਾਂ ਦੀ ਲਾਸਟ ਡੇਟ ਹੈ ਜੀ, ਆਖਰੀ ਮਿਤੀ ਹੈ। ਅੱਗੇ ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਥੱਲੇ ਦੇ ਰੱਖਿਆ ਇੱਥੇ ਵੀ ਜਿਹੜੀ ਕੰਪਲੀਟ ਡਿਟੇਲ ਆ, ਉਹ ਦੋ ਤਰੀਕ ਨੂੰ ਜਾਂ ਦੋ ਅਕਤੂਬਰ ਨੂੰ ਇਹਨਾਂ ਨੇ ਅਪਡੇਟ ਕਰਨੀ ਹੈ ਜੀ ਇਸ ਬੈਂਕ ਵੈਬਸਾਈਟ ਦੇ ਉੱਪਰ, W W W dot nabard dot org ਦੇ ਉੱਪਰ। ਤੁਸੀਂ ਦੋ ਤਰੀਕ ਨੂੰ, ਦੋ ਅਕਤੂਬਰ ਨੂੰ ਇਸ ਵੈਬਸਾਈਟ ਤੇ ਜਾ ਕੇ ਵਿਜ਼ਿਟ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਅੱਗੇ, ਕਿਉਂਕਿ ਇਹਨਾਂ ਨੇ ਅੱਗੇ ਜਿਹੜੀ ਐਪਲੀਕੇਸ਼ਨ ਫੀਸ ਹੈ ਜਾਂ ਸਿਲੈਕਸ਼ਨ ਪ੍ਰੋਸੈਸ ਆ, ਉਹ ਇਹਨਾਂ ਨੇ ਅਪਡੇਟ ਨਹੀਂ ਕੀਤਾ। ਤਾਂ ਇਹਨਾਂ ਨੇ ਨੋਟੀਫਿਕੇਸ਼ਨ ਪਾ ਦਿੱਤਾ ਹੈ ਜੀ। ਸਤਾਈ ਨੌਂ ਦੋ ਹਜ਼ਾਰ ਚੌਵੀ ਤੋਂ ਜਿਹੜਾ ਕਿ ਨੋਟੀਫਿਕੇਸ਼ਨ ਜਾਰੀ ਹੋਇਆਗਾ, ਤੇ ਇਹਨਾਂ ਨੇ ਦੱਸਿਆ ਕਿ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਆ ਕੇ ਦੋ ਅਕਤੂਬਰ ਨੂੰ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਇਲਾਵਾ ਪੂਰੀ ਜਾਣਕਾਰੀ ਅਸੀਂ ਸਾਡੀ ਅਫੀਸ਼ੀਅਲ ਵੈਬਸਾਈਟ ਪੰਜਾਬ ਜੌਬ ਸਰਚ ਡਾਟ online ਤੇ ਅਪਲੋਡ ਕਰ ਦੇਵਾਂਗੇ ਜੀ। ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਉੱਥੋਂ ਮਿਲ ਜਾਊਗੀ। ਸੋ ਇੰਨੀ ਕੁ ਇਨਫੋਰਮੇਸ਼ਨ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.